ਉਹ ਇੱਧਰ ਉੱਧਰ ਕਿਸੇ ਗਲਤ ਸੰਗਤ ਜਾਣ ਦੀ ਬਜਾਏ ਗਰਾਊਂਡ ਜਾਣ ਲੱਗ ਗਏ ਕਿ ਯਾਰ ਤਿਆਰੀ ਕਰ ਲਈਏ ਫਿਜ਼ੀਕਲੀ। ਉਹਦੇ ਚ ਕਲੌਜ਼ ਹੋਣਗੇ ਕਿ ਜੀ ਡੋਪ ਟੈਸਟ ਵੀ ਹੋਊਗਾ, ਇਹਦਾ ਮਤਲਬ ਡਰੱਗ ਵੱਲ ਨਹੀਂ ਜਾਣਗੇ ਉਹ। ਉਹ 'ਚ ਇਹ ਵੀ ਹੋਣਾ ਚਾਹੀਦਾ ਕਿ ਐਫ ਆਈ ਆਰ ਨਾ ਕੋਈ ਹੋਵੇ ਕ੍ਰਿਮੀਨਲ, ਉਹ 'ਚ ਉਹ ਲੜਾਈਆਂ ਝਗੜਿਆਂ ਤੋਂ ਬਚਣਗੇ, ਫਾਲਤੂ ਦੇ ਜਿਹੜੇ ਲੜਾਈ ਝਗੜੇ ਨੇ, ਤੇ ਨਾਲ ਆਪਣੇ ਸਰੀਰ ਨਾਲ ਪਿਆਰ ਹੋਊਗਾ ਉਹਨਾਂ ਨੂੰ। ਉਹ ਚਲੋ ਇੱਥੇ ਕਈਆਂ ਨੂੰ ਇੱਥੇ ਨਹੀਂ ਮਿਲੂਗੀ ਤਾਂ ਉਹ ਕਿਤੇ ਆਰਮੀ ਚਲੇ ਜਾਣਗੇ ਜਾਂ ਕੋਈ ਹੋਰ ਜਾਂ ਅਗਲੇ ਅਟੈਂਪਟ 'ਚ ਆ ਜਾਣਗੇ। ਸੋ ਅਸੀਂ ਇਹ ਚਾਹੁੰਦੇ ਹਾਂ, ਜੇ ਜਿਸ ਤਰ੍ਹਾਂ ਦੱਸਿਆ ਕਿ ਸਵਾ ਦੋ ਲੱਖ ਨੇ ਅਪਲਾਈ ਕਰਤਾ ਅਠਾਰਾਂ ਸੌ ਵਾਸਤੇ, ਸਵਾ ਦੋ ਲੱਖ ਨੇ ਅਪਲਾਈ ਕਰਤਾ, ਹੁਣ ਅੱਗੇ ਫਿਜ਼ੀਕਲ ਟੈਸਟ ਦੇ ਵਿੱਚੋਂ ਅਠਾਰਾਂ ਸੌ ਚੁਣਿਆ ਜਾਊਗਾ। ਔਰ ਹਾਂ, ਫਿਜ਼ੀਕਲ ਟੈਸਟ ਦੇ ਵਿੱਚ ਕੋਈ ਸਿਫਾਰਿਸ਼ ਜਾਂ ਜਿਹੜਾ ਥਿਉਰੀ ਵਾਲਾ ਟੈਸਟ ਹੈ ਉਹਦੇ ਵਿੱਚ ਵੀ ਕੋਈ ਸਿਫਾਰਿਸ਼ ਜਾਂ ਕੋਈ ਰਿਸ਼ਵਤ ਜਾਂ ਕੋਈ ਲੌਬਿੰਗ ਜਾਂ ਕੋਈ ਐਮਐਲਏ ਨਾਲ ਗੱਲ ਕਰਨੀ ਪਵੇ, ਮੰਤਰੀ ਤੋਂ ਸਿਫਾਰਿਸ਼, ਨੋ, ਇਹ ਨਹੀਂ ਚੱਲੂਗਾ। ਜਿਹੜਾ ਤੁਸੀਂ ਮੈਰਿਟ ਤੇ ਚ ਆਓਗੇ, ਇੱਕ ਘਰ ਚੋਂ ਚਾਹੇ ਦੋ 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 ਬੱਚਿਆਂ ਨੂੰ ਨੌਕਰੀ ਮਿਲਣੀ ਹੋਵੇ, ਦੋ ਨੂੰ ਦੇ ਦਾਂਗੇ ਜੇ ਉਹ ਪੇਪਰਾਂ ਦੇ ਵਿੱਚ ਅੱਛੇ ਕਰਦੇ ਹੋਣਗੇ। ਪਰ ਹਾਂ, ਕੋਈ ਐਮਐਲਏ ਨੇ ਕਹਿਤਾ, ਕਿਸੇ ਮੰਤਰੀ ਨੇ ਕਹਿਤਾ, ਉਹ ਨਹੀਂ ਚੱਲੂਗਾ ਜੀ। ਉਹ ਮੈਨੂੰ ਇੱਕ ਵਾਰੀ ਕਹਿ ਕੇ ਦੇਖ ਲਿਆ ਉਹਨਾਂ ਨੇ ਕਿ ਛੇ ਸੌ ਬਿਆਲੀ ਪੋਸਟਾਂ ਦੇ ਮੈਂ ਵੰਡਣੇ ਸੀਗੇ, ਤੇ ਮੈਨੂੰ ਦੋ ਦਿਨ ਪਹਿਲਾਂ ਇੱਕ ਫੋਨ ਆਇਆ, ਕਹਿੰਦੇ ਜਿਹੜੇ ਪਰਸੋਂ, ਇਹ ਮੇਰੇ ਐਮਐਲਏ ਦਾ, ਕਹਿੰਦੇ ਜਿਹੜੇ ਪਰਸੋਂ ਛੇ ਸੌ ਬਿਆਲੀ ਵੰਡੋਗੇ ਨਾ ਜੀ, ਉਹ 'ਚ ਇੱਕ ਆਪਣਾ ਬਹੁਤ ਹੀ ਖਾਸ ਮੁੰਡਾ ਜੀ, ਆਪਣਾ ਪਾਰਟੀ ਦਾ ਮੁੰਡਾ ਖਾਸ ਹੈ, ਮੇਰਾ ਤਾਂ ਜਮੀ ਖਾਸ ਹੈ। ਮੈਂ ਕਿਹਾ ਅੱਛਾ, ਵਧਾਈਆਂ। ਕਹਿੰਦੇ ਨਹੀਂ ਨਹੀਂ ਜੀ, ਚਾਰ ਨੰਬਰਾਂ ਤੇ ਰਹਿ ਗਿਆ। ਅੱਛਾ, ਮੈਂ ਕਿਹਾ, ਕਹਿੰਦੇ ਛੇ ਸੌ ਬਿਆਲੀ ਚ ਆਇਆ ਨਹੀਂ। ਮੈਂ ਫਿਰ ਹੁਣ ਕਿਵੇਂ ਕਰੀਏ? ਕਹਿੰਦੇ ਬਹੁਤ ਖਾਸ ਆ ਉਹ ਤਾਂ, ਉਹ ਜਮਾਂ ਹੀ ਆਪਣਾ ਉਹ ਤਾਂ। ਮੈਂ ਫਿਰ ਕਿਵੇਂ ਕਰੀਏ? ਕਹਿੰਦੇ ਜੀ ਪਾਓ ਉਹਨੂੰ ਕਿਵੇਂ ਨਾ ਕਿਵੇਂ। ਮੈਂ ਕਿਹਾ ਹੈ ਹੀ ਛੇ ਸੌ ਬਿਆਲੀ ਨੇ, ਪੋਸਟ ਵੀ ਨਹੀਂ ਇੱਕ ਕ੍ਰੀਏਟ ਕਰ ਸਕਦੇ ਵਿੱਚ ਇੱਕ ਤਰਤਾਲੀ ਛੇ ਸੌ ਤਰਤਾਲੀ ਵੀ ਪੋਸਟ ਕ੍ਰੀਏਟ ਕਰ ਲਓ। ਨਹੀਂ ਨਹੀਂ ਜੀ, ਕਹਿੰਦਾ ਉਹ ਤਾਂ ਫਿਰ ਜਮਾਂ ਹੀ ਆਪਣਾ, ਫਿਰ ਤਾਂ ਉਹਦਾ ਕਰਨਾ ਪੈਣਾ ਕੁਛ। ਮੈਂ ਕਿਹਾ ਵੀ ਕਰੀਏ ਕੀ? ਕਹਿੰਦਾ ਵੀ ਇੱਕ ਨੂੰ ਕੱਢ ਦਿਓ, ਆਪਣੇ ਵਾਲੇ ਨੂੰ ਪਾ ਲਓ। ਮੈਂ ਕਿਹਾ ਮੈਂ ਠੀਕ ਹੈ, ਮੈਂ ਤੁਹਾਡੇ ਵਾਲੇ ਨੂੰ ਪਾ ਲੈਣਾ, ਲਿਖ ਕੇ ਦੇ ਦਿਓ, ਪਰ ਮੈਨੂੰ ਇਹ ਦੱਸ ਦਿਓ ਜਿਹੜੇ ਨੂੰ ਕੱਢ ਇਹ ਤਾਂ ਪਾ ਲੈਣਾ ਕਿਉਂਕਿ ਇਹ ਆਪਣਾ ਹੈ, ਮੈਨੂੰ ਇਹ ਦੱਸ ਦਿਓ ਜਿਹੜੇ ਨੂੰ ਕੱਢਾਂਗੇ ਉਹਦੀ ਥਾਂ ਤੇ ਉਹ ਕਿਹਦਾ ਫਿਰ? ਉਹ ਵੀ ਤਾਂ ਆਪਣਾ ਹੀ ਹੈ। ਉਹਦੀ ਉਹਦੀ ਮਾਂ ਵੀ ਤਾਂ ਪਰਸੋਂ ਨੂੰ ਖੰਡ ਵਾਲਾ ਦਹੀਂ ਦਾ ਚਮਚਾ ਮੂੰਹ 'ਚ ਪਾ ਕੇ ਭੇਜੂਗੀ ਕਿ ਜਾ ਪੁੱਤ ਅੱਜ ਨੌਕਰੀ ਲੈ ਕੇ ਆ, ਭੈਣ ਦਾ ਵਿਆਹ ਕਰਾਂਗੇ, ਕਬੀਲਦਾਰੀ ਲੀਹ ਤੇ ਚੜ੍ਹ ਜੂਗੀ। ਮੈਂ ਕਿਹਾ ਵੀ ਆਪਣੇ ਵਾਲੇ ਨੂੰ ਕਹਿ ਦੇ ਅਗਲੇ ਚਾਂਸ ਦੇ ਵਿੱਚ ਦਸ ਨੰਬਰ ਵੱਧ ਲੈ ਕੇ ਆ, ਫਿਰ ਪਾ ਲਾਂਗੇ ਆਪਣੇ ਵਾਲੇ ਨੂੰ ਵੀ। ਉਹ ਇੱਕ ਮੈਂ ਕਹਿਤਾ ਵੀ ਸਿਫਾਰਿਸ਼ ਨਹੀਂ ਚੱਲਦੀ ਇੱਥੇ, ਆਪਣਾ ਕੋਈ ਐਮਐਲਏ ਨੂੰ ਕਹਿਣ ਦੀ ਲੋੜ ਨਹੀਂ, ਕਿਸੇ ਦਾ ਰਿਸ਼ਵਤ ਨਹੀਂ ਚੱਲਦੀ। ਉਦੋਂ ਬਾਅਦ ਮੈਂ ਨਿਯੁਕਤੀ ਪੱਤਰ ਦੇਣ ਲੱਗਿਆ, ਪਹਿਲੇ ਹੀ ਆਇਆ। ਮੈਂ ਕਿਹੜਾ ਪਿੰਡ ਹੈ? ਕਹਿੰਦਾ ਸਤੌਜ ਪਿੰਡ ਹੈ ਜੀ ਮੇਰੇ ਪਿੰਡੋਂ। ਉਹ ਮੈਂ ਕਿਹਾ ਯਾਰ ਤੂੰ ਕਿਹਦਾ ਮੁੰਡਾ ਹੈ? ਕਹਿੰਦਾ ਜੀ ਮੈਂ ਤਾਂ ਬਲਬੀਰ ਦਾ ਮੁੰਡਾ। ਅੱਛਾ, ਮੈਂ ਤੈਨੂੰ ਤਾਂ ਨਹੀਂ ਕੁਝ ਦੇਣਾ ਪਿਆ ਪੈਸੇ ਪੂਸੇ? ਕਹਿੰਦਾ ਨਾ ਨਾ ਜੀ, ਮੈਨੂੰ ਤਾਂ ਨਹੀਂ ਦੇਣਾ ਪਿਆ। ਕਹਿੰਦਾ ਉਹ ਲੋਕ ਸ਼ੱਕ ਕਰਦੇ ਮੇਰੇ ਤੇ। ਕਹਿੰਦਾ ਜੀ ਪਹਿਲਾਂ ਹੀ ਮੇਰੇ ਪਿੰਡ ਦਾ ਆ ਗਿਆ ਜੀ। ਤੁਸੀਂ ਇਹ ਦੇਖ ਲਓ ਕਿ ਮੇਰੇ ਪਿੰਡ ਦੇ ਦੋ ਤਿੰਨ ਮੁੰਡਿਆਂ ਨੂੰ ਕੋਈ ਨੌਕਰੀ ਮਿਲੀ ਹੈ ਤੇ ਮੈਂ ਮੈਨੂੰ ਇੱਥੇ ਆ ਕੇ ਪਤਾ ਲੱਗਿਆ ਕਿ ਉਹਨਾਂ ਨੂੰ ਨੌਕਰੀ ਮਿਲੀ ਹੈ। ਜੇ ਮੁੱਖ ਮੰਤਰੀ ਦੇ ਪਿੰਡ ਦੇ ਨੌਜਵਾਨ ਮੁੰਡੇ ਕੁੜੀਆਂ ਨੂੰ ਵੀ ਕੋਈ ਸਿਫਾਰਿਸ਼, ਬਿਨਾਂ ਕਿਸੇ ਸਿਫਾਰਿਸ਼ ਤੇ ਬਿਨਾਂ ਕਿਸੇ ਉਸ ਤੋਂ ਮੁੱਖ ਮੰਤਰੀ ਨੂੰ ਨਹੀਂ ਪਤਾ, ਇਹਦਾ ਮਤਲਬ ਫਿਰ ਇਹ ਹੈ ਕਿ ਪਾਰਦਰਸ਼ਤਾ ਜਿਹੜੀ ਹੈ ਉਹ ਇਸ ਤੋਂ ਵੱਧ ਹੋ ਨਹੀਂ ਸਕਦੀ ਫਿਰ। ਸੋ ਅਸੀਂ ਸਾਰਿਆਂ ਨੂੰ ਆਪਣੀ ਸਮਝਦੇ ਹਾਂ, ਤੁਸੀਂ ਵੀ ਸਾਡੇ ਆਪਣੇ ਹੀ ਹੋ। ਬਹੁਤ ਸਾਰੇ ਘਰਾਂ ਦੇ ਵਿੱਚ ਕਿਉਂਕਿ ਸਰਕਾਰੀ ਨੌਕਰੀ ਮਿਲਣਾ ਬਹੁਤ ਵੱਡੀ ਗੱਲ ਹੈ ਔਰ ਬਹੁਤ ਘਰਾਂ ਦੀ ਜਿਹੜੀ ਕਬੀਲਦਾਰੀ ਹੈ ਉਹ ਲੀਹ ਤੇ ਚੜ੍ਹ ਜਾਂਦੀ ਹੈ। ਇੱਕ ਨੌਕਰੀ, ਦੋ ਨੌਕਰੀਆਂ ਮਿਲੀਆਂ ਫਿਰੋਜ਼ਪੁਰ ਦਿਹਾਤੀ ਹਲਕੇ ਦੇ ਦਲੀਪ ਸਿੰਘ ਨਾਂ ਦਾ ਕੋਈ ਦਲਿਤਾਂ ਦਾ ਪਰਿਵਾਰ ਹੈ। ਮੈਨੂੰ ਮੇਰੇ ਐਮਐਲਏ ਨੇ ਦੱਸਿਆ, ਫਿਰੋਜ਼ਪੁਰ ਦਿਹਾਤੀ ਵਾਲੇ ਨੇ। ਉਹ ਬੰਦਾ ਦੋ ਬਰਫੀ ਦੇ ਡੱਬੇ ਲੈ ਕੇ ਆਇਆ ਐਮਐਲਏ ਕੋਲੇ, ਕਹਿੰਦਾ ਜੀ ਮੇਰੇ ਮੇਰੀ ਨੂੰਹ ਨੂੰ ਨੌਕਰੀ ਮਿਲ ਗਈ, ਘਰੇ ਚਿੱਠੀ ਆਈ ਸੀ ਕਿ ਪੇਪਰ ਪਾਸ ਤੁਸੀਂ ਕਰ ਗਏ ਤੇ ਆ ਜਾਓ ਨੌਕਰੀ ਲੈ ਜਾਓ, ਮੇਰੀ ਨੂੰਹ ਸਰਕਾਰੀ ਪ੍ਰਾਇਮਰੀ ਟੀਚਰ ਬਣ ਗਈ। ਤੇ ਕਹਿੰਦੇ ਦੂਜਾ ਡੱਬਾ ਹੈ, ਮੇਰੀ ਬੇਟੀ ਨੂੰ ਵੀ ਨੌਕਰੀ ਮਿਲ ਗਈ, ਉਹ ਨਰਸਿੰਗ ਦਾ ਪੇਪਰ ਦਿੱਤਾ ਸੀ ਉਹ ਚ ਆ ਗਈ। ਦੋ ਸਰਕਾਰੀ ਨੌਕਰੀਆਂ ਕਹਿੰਦੇ ਮੇਰੇ ਘਰੇ ਮਿਲ ਗਈਆਂ, ਇੱਕ ਡੱਬਾ ਭਗਵੰਤ ਮਾਨ ਨੂੰ ਦੇ ਦਿਓ ਜੀ, ਇੱਕ ਤੁਹਾਡਾ ਜੀ। ਤੇ ਉਹ ਕਹਿੰਦਾ ਜੀ ਮੈਂ ਥੋੜੇ ਜਿਹੇ ਦਿਨਾਂ ਨੂੰ ਆਉਂਗਾ ਦੁਬਾਰੇ, ਤੁਸੀਂ ਟੈਲੀਵਿਜ਼ਨ ਵਾਲਿਆਂ ਨੂੰ ਬੁਲਾ ਲਿਓ। ਉਹਨੂੰ ਨਹੀਂ ਕਹਿਣਾ ਆਉਂਦਾ ਵੀ ਪ੍ਰੈਸ ਵਾਲੇ, ਉਹ ਟੈਲੀਵਿਜ਼ਨ ਵਾਲੇ ਕਹਿੰਦੇ ਨੇ ਆਪਾਂ ਨਾ, ਅਖਬਾਰ ਵਾਲਿਆਂ ਤੇ ਟੈਲੀਵਿਜ਼ਨ ਵਾਲਿਆਂ ਨੂੰ ਬੁਲਾ ਲਿਓ, ਤੇ ਮੈਂ ਆਟਾ ਦਾਲ ਵਾਲਾ ਕਾਰਡ ਵਾਪਸ ਮੋੜਨ ਆਉਂਗਾ ਜੀ, ਕਿਸੇ ਹੋਰ ਨੂੰ ਦੇ ਦਿਓ ਜੀ ਮੇਰੀ ਥਾਂ ਤੇ, ਮੇਰੇ ਘਰੇ ਤਾਂ ਨੌਕਰੀਆਂ ਮਿਲ ਗਈਆਂ। ਇੱਕ ਪਾਸੇ ਤਾਂ ਆ ਨੇ ਲੋਕ, ਦੋ ਸਰਕਾਰੀ ਨੌਕਰੀਆਂ ਮਿਲ ਗਈਆਂ, ਆਟਾ ਦਾਲ ਵਾਲਾ ਜਿਹੜਾ ਕਾਰਡ ਹੈ ਉਹ ਕਹਿੰਦਾ ਮੇਰੀ ਥਾਂ ਤੇ ਕਿਸੇ ਹੋਰ ਨੂੰ ਦੇ ਦਿਓ ਜੀ, ਲੋੜਵੰਦ ਨੂੰ। ਇੱਕ ਤਾਂ ਇਹ ਹੈ, ਇੱਕ ਉਹ ਵੀ ਨੇ ਜਿਨ੍ਹਾਂ ਦੇ ਘਰੇ ਦੋ ਦੋ ਤਿੰਨ ਤਿੰਨ ਕਾਰਾਂ ਖੜੀਆਂ ਨੇ, ਟਰੈਕਟਰ ਬਹੁਤ ਵੱਡਾ ਮਹਿੰਗਾ ਹੈ, ਕੋਠੀ ਪਾਈ ਹੋਈ ਹੈ, ਤਿੰਨ ਏਸੀ ਬਾਹਰ ਦਿਖਦੇ ਨੇ, ਦੋ ਪਰਲੇ ਪਾਸੇ ਨੇ, ਫਿਰ ਵੀ ਆਟਾ ਦਾਲ ਕਾਰਡ ਬਣਾਈ ਬੈਠੇ ਨੇ। ਹੁਣ ਤੁਸੀਂ ਮੈਨੂੰ ਇਹ ਦੱਸੋ ਇਹਨਾਂ ਦੋਨਾਂ ਚੋਂ ਅਮੀਰ ਕੌਣ ਹੈ, ਪਹਿਲਾਂ ਵਾਲਾ ਜਾਂ ਦੂਜੇ ਵਾਲਾ? ਪਹਿਲੇ ਵਾਲਾ। ਸੰਤੁਸ਼ਟੀ ਹੈ ਜਿਹੜੀ ਉਹੀ ਅਮੀਰੀ ਹੈ। ਜਿੰਨਾ ਚਿਰ ਤੁਸੀਂ ਵੱਡੂ ਖਾਊ ਕਰੀ ਜਾਓਗੇ ਫਿਰ ਕਾਹਦੀ ਅਮੀਰੀ ਹੈ ਤੁਹਾਡੀ? ਇਧਰੋਂ ਵੀ ਲੈ ਲਓ, ਇਧਰੋਂ ਵੀ ਲੈ ਲਓ, ਉਧਰੋਂ ਵੀ ਲਿਆ, ਉਹ ਵੀ ਲਿਆ, ਆ ਵੀ ਮੇਰਾ, ਉਹ ਅਮੀਰੀ ਨਹੀਂ ਹੈਗੀ। ਇਹਦਾ ਮਤਲਬ ਤੁਸੀਂ ਅਜੇ ਭੁੱਖ ਪਾਈ ਹੋਈ ਹੈ, ਇਹਦਾ ਮਤਲਬ ਤੁਹਾਡੀ ਨੀਅਤ ਨਹੀਂ ਰੱਜੀ। ਸਿਆਣੇ ਕਹਿੰਦੇ ਆ ਢਿੱਡ ਦਾ ਭੁੱਖਾ ਰੱਜ ਜਾਂਦਾ, ਨੀਅਤ ਦਾ ਭੁੱਖਾ ਨਹੀਂ ਰੱਜਦਾ। ਸੋ ਆਪਾਂ ਇਸ ਤਰ੍ਹਾਂ ਦਾ ਪੰਜਾਬ ਸਿਰਜਣਾ ਕਿ ਲੋਕ ਕਹਿਣ ਕਿ ਯਾਰ ਪੰਜਾਬ ਦੇ ਲੋਕ ਇਹੋ ਜਿਹੇ ਨੇ, ਆਪਣੇ ਬਜ਼ੁਰਗਾਂ ਨੇ, ਆਪਣੇ ਪੁਰਖਿਆਂ ਨੇ ਲੀਹਾਂ ਪਾਈਆਂ ਨੇ ਮਜਲੂਮਾਂ ਦੇ ਹੱਕ 'ਚ ਖੜਨ ਦੀਆਂ, ਕਿਸੇ ਹੋਰ ਦੀ ਹੈਲਪ ਕਰਨ ਦੀਆਂ, ਕਿਸੇ ਦੁਖੀ ਦਾ ਦੁੱਖ ਵੰਡਾਉਣ ਦੀਆਂ। ਉਹਨਾਂ ਨੇ ਸਾਨੂੰ ਗ੍ਰੰਥਾਂ 'ਚ ਲਿਖ ਕੇ ਦਿੱਤਾ।
ਅੱਜ Punjab police ਉਹੀ ਕਰਦੀ ਹੈ। ਤੁਹਾਡੇ ਕੋਲੇ ਜਿਹੜੇ ਮਾਮਲੇ ਆਉਂਦੇ ਨੇ, ਉਹ 'ਚ ਦੁਖੀ ਆਉਂਦਾ, ਇਹਨੇ ਜੀ ਮੇਰੀ ਜ਼ਮੀਨ ਦੱਬ ਲਈ, ਇਹਨੇ ਜੀ ਮੈਨੂੰ ਐਂ ਕਹਿਤਾ ਨੇ। ਤੁਸੀਂ ਉਹੀ ਕੰਮ ਕਰਦੇ ਹੋ, ਸਾਰਾ ਦਿਨ ਦੂਜਿਆਂ ਦੇ ਦੁੱਖਾਂ ਨੂੰ ਵੰਡਾਉਂਦੇ ਹੋ। ਸੋ ਮੈਂ ਇੱਕ ਤੁਹਾਨੂੰ ਬੇਨਤੀ ਜ਼ਰੂਰ ਕਰੂੰਗਾ, ਜਿਹੜੀ ਵੀ ਕੁਰਸੀ ਤੇ ਬੈਠੋਗੇ, ਕੋਈ ਕੁਰਸੀ ਛੋਟੀ ਵੱਡੀ ਨਹੀਂ ਹੁੰਦੀ। ਸੋ ਜਿਹੜੀ ਕੁਰਸੀ ਤੇ ਬੈਠੋਗੇ, ਫੈਸਲੇ ਜਿਹੜੇ ਕਰੋਗੇ, ਕੋਸ਼ਿਸ਼ ਇਹ ਕਰ ਲਿਓ ਕਿ ਲੋਕਾਂ ਦੇ ਹੱਕ 'ਚ ਹੋਣ, ਔਰ ਜਿਹੜੀਆਂ ਦੁਆਵਾਂ ਮਿਲਣਗੀਆਂ ਉਹਨਾਂ ਦੀ ਦੁਨੀਆ ਦੀ ਕਿਸੇ ਕਰੰਸੀ 'ਚ ਕੋਈ ਕੀਮਤ ਨਹੀਂ ਹੈਗੀ। ਉਹਦਾ ਮਤਲਬ ਜਿੰਨੇ ਮਰਜ਼ੀ ਤੁਸੀਂ ਮਿਲ ਲਓ, ਗਿਣ ਲਓ।